ਧੰਨ ਵਾਹਿਗੁਰੂ। ਧੰਨ ਵਾਹਿਗੁਰੂ। ਸਾਹਿਬ ਜੀਓ। ਤੁਮਰੇ ਗੁਣ ਕਿਆ ਕਹਾ ਮੇਰੇ ਸਤਿਗੁਰਾ, ਜਬ ਗੁਰ ਬੋਲੈ ਤਬ ਬਿਸਮ ਹੋਏ ਜਾਏ। ਹਮ ਜੈਸੇ ਅਪਰਾਧੀ ਅਵਰ ਕੋਈ ਰਾਖੈ, ਜੈਸੇ ਹਮ ਸਤਿਗੁਰ ਰਾਖ ਲੀਏ ਛਡਾ। ਤੂੰ ਗੁਰ ਪਿਤਾ, ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਖਾ। ਤੂੰ ਗੁਰ ਪਿਤਾ, ਤੂੰ ਹੈ ਗੁਰ ਮਾਤਾ, ਤੂੰ ਗੁਰ ਬੰਧਪ ਮੇਰਾ ਸਖਾ ਸਖਾ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ, ਡੋਲਨ ਤੇ ਰਾਖੋ ਪ੍ਰਭੂ, ਰਾਖੋ ਪ੍ਰਭੂ, ਡੋਲਨ ਤੇ, ਡੋਲਨ ਤੇ ਰਾਖੋ ਪ੍ਰਭੂ। ਨਾਨਕ ਦੇ ਕਰ ਹੱਥ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਹਰ ਸਾਲ ਜੋ ਸਤਿਗੁਰਾਂ ਦੀ ਕਿਰਪਾ ਸਦਕਾ ਆਪ ਸੰਗਤ ਦੇ ਸਹਿਯੋਗ ਦੁਆਰਾ ਸਨਮਾਨਯੋਗ ਬਾਬਾ ਲੀਡਰ ਸਿੰਘ ਜੀ ਔਰ ਨਿਊਜ਼ੀਲੈਂਡ ਸੁਪਰੀਮ ਸਿੱਖ ਸੁਸਾਇਟੀ ਵੱਲੋਂ ਜੋ ਵਿਸ਼ੇਸ਼ ਗੁਰਮਤਿ ਸਮਾਗਮ ਕੀਤੇ ਜਾਂਦੇ ਨੇ, ਇਸ ਵਰ੍ਹੇ ਦੇ ਗੁਰਮਤਿ ਸਮਾਗਮ ਦੀ ਆਪ ਜੀ ਹਾਜ਼ਰੀ ਭਰ ਰਹੇ ਹੋ। ਸਨਮਾਨਯੋਗ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲੇ, ਉਹਨਾਂ ਨੇ ਤਿੰਨੇ ਦੇ ਤਿੰਨੇ ਸ਼ਬਦ ਪਾਰ ਬ੍ਰਹਮ ਪਰਮੇਸ਼ਵਰ ਦੇ ਸਨਮੁਖ ਅਰਦਾਸ ਬੇਨਤੀ ਦੇ ਗਾਇਨ ਕੀਤੇ। ਇਸ ਸਮਾਗਮ ਵਿੱਚ ਆਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਣ ਤੋਂ ਲੈ ਕੇ ਮੁਕਤਸਰ ਦੀ ਧਰਤੀ ਤੱਕ ਜਿਨ੍ਹਾਂ ਨੇ ਸ਼ਹਾਦਤਾਂ ਦਾ ਜਾਮ ਕੀਤਾ, ਉਹਨਾਂ ਨੂੰ ਆਪਾਂ ਹਰ ਵਰ੍ਹੇ ਚੇਤੇ ਕਰਦੇ ਹਾਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਾਰੇ ਲਖਤੇ ਜਿਗਰ ਸਨਮਾਨਯੋਗ ਮਾਤਾ ਜੀ, ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਚਮਕੌਰ ਸਾਹਿਬ ਦੇ ਸ਼ਹੀਦ, ਅਨੰਦਪੁਰ ਸਾਹਿਬ ਤੋਂ ਲੈ ਕੇ ਕੋਟਲਾ ਨਿਹੰਗ ਖਾਂ ਤੱਕ ਆਉਂਦਿਆਂ ਹੋਇਆਂ ਜਿਨ੍ਹਾਂ ਨੇ ਸ਼ਹਾਦਤਾਂ ਦੇ ਜਾਮ ਪੀਤੇ, ਉਹ ਸ਼ਹੀਦ, ਔਰ ਮੁਕਤਸਰ ਦੀ ਧਰਤੀ ਤੇ ਜਿਨ੍ਹਾਂ ਨੇ ਬੇਦਾਵੇ ਦੇ ਕਾਗਜ਼ ਨੂੰ ਆਪਣੇ ਖੂਨ ਦੇ ਨਾਲ ਉਹ ਅੱਖਰ ਮਿਟਾ ਦਿੱਤੇ, ਉਹਨਾਂ ਮੁਕਤਿਆਂ ਨੂੰ ਆਪਾਂ ਯਾਦ ਕਰਦੇ ਹਾਂ। ਸਨਮਾਨਯੋਗ ਗਿਆਨੀ ਭਗਵਾਨ ਸਿੰਘ ਜੀ ਹੋਣਾਂ ਸੂਝਵਾਨ ਵਿਦਵਾਨ ਨੇ, ਆਪ ਨਾਲ ਸ਼ਬਦ ਸਾਂਝੇ ਕਰ ਰਹੇ ਸਨ। ਆਓ ਸਾਧ ਸੰਗਤ ਜੀ, ਆਪਾਂ ਗੁਰੂ ਕੀਆਂ ਸਿਫਤਾਂ ਕਰੀਏ। ਸਿਫਤ ਵਿੱਚ ਬੜੀ ਵੱਡੀ ਤਾਕਤ ਹੈ। ਭਾਵੇਂ ਭਾਈ ਸਾਹਿਬ ਔਰ ਗਿਆਨੀ ਜੀ ਭਗਵਾਨ ਸਿੰਘ ਜੀ ਕਾਫੀ ਸ਼ਬਦ ਵਰਤ ਕੇ ਗਏ, ਮੈਂ ਤਾਂ ਸਿਰਫ ਇੱਕੋ ਹੀ ਬੇਨਤੀ ਕਰਨਾ ਕਿ ਤੁਸੀਂ ਅਰਦਾਸ ਕਰਿਆ ਕਰੋ ਸਾਡੇ ਲਈ। ਸਾਡੇ 'ਚ ਬਹੁਤ ਊਣਤਾਈਆਂ ਔਗਣ ਨੇ, ਪਰ ਅਰਦਾਸ ਕਰਿਓ ਕਿ ਸਤਿਗੁਰੂ ਅੰਤਲੇ ਸਵਾਸ ਤੱਕ ਸਾਡੀ ਨਿਭ ਜਾਏ। ਸਾਡੇ ਇਤਿਹਾਸਕਾਰ ਇਹ ਸ਼ਬਦ ਕਹਿੰਦੇ ਆ ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸੀਸ ਦੇ ਦੀਦਾਰ ਕਰਕੇ ਸਨਮਾਨਯੋਗ ਮਾਤਾ ਜੀ ਨੇ ਇਹ ਸ਼ਬਦ ਕਹੇ ਸਨ, ਮਾਤਾ ਗੁਜਰੀ ਜੀ ਨੇ, ਸਤਿਗੁਰੂ ਤੁਹਾਡੀ ਨਿਭ ਗਈ, ਮੇਰੀ ਨਿਭ ਜਾਏ, ਕਿਉਂਕਿ ਸੰਸਾਰ ਤਿਲਕਣਬਾਜ਼ੀ ਹੈ। ਮੈਂ ਇੱਕ ਸ਼ਬਦ ਸਿਰਫ ਕਹਿ ਕੇ, ਕਿਉਂਕਿ ਬਹੁਤ ਟਿਕਾ ਵਾਲਾ ਮਾਹੌਲ ਬਣਿਆ ਹੋਇਆ ਹੈ। ਮਾਰੂ ਦੱਖਣੀ ਚ ਇੱਕ ਸ਼ਲੋਕ ਹੈ, ਕੁਰੀਏ ਕੁਰੀਏ ਵਹਿੰਦਿਆ ਤਲ ਗਾੜਾ ਮਹਿਰੇਰ, ਵੇਖੇ ਛਿੱਟੜ ਥੀਮਦੋ ਜਾਮ ਖਿਸੰਦੋ ਪੇਰ। ਇਹਦੇ ਅਰਥ ਨੇ, ਮੰਨ ਲਓ ਆ ਪਾਣੀ ਲੱਗਾ ਹੋਵੇ ਖੇਤਾਂ ਨੂੰ ਤੇ ਇੱਕ ਕਿਆਰਾ, ਦੋਨੋਂ ਕਿਆਰੇ ਪਾਣੀ ਨਾਲ ਭਰੇ ਹੋਣ ਤੇ ਬੰਦਾ ਕੱਚੀ ਮਿੱਟੀ ਦੀ ਬਣੀ ਕੋਈ ਵੱਟ ਦੇ ਉੱਤੇ ਤੁਰਿਆ ਜਾਏ, ਪਰ ਉਸ ਵੱਟ ਦੇ ਥੱਲੇ ਵੀ ਦਲਦਲ ਬਣੀ ਹੋਵੇ ਤੇ ਮਹਾਰਾਜ ਕਹਿ ਰਿਹਾ, ਕੁਰੀਏ ਕੁਰੀਏ ਵਹਿੰਦਿਆ ਤਲ ਗਾੜਾ ਮੈਰੇਰ, ਪਗਡੰਡੀ ਤੇ ਚੱਲਣ ਵਾਲੇ ਬੰਦਿਆ, ਤੇਰੇ ਪੈਰਾਂ ਦੇ ਥੱਲੇ ਚਿੱਕੜ ਦਲਦਲ ਹੈ। 99 ਕਦਮ ਜੇ ਸਾਬਤ ਨਿਕਲ ਗਿਆ ਤੇ ਮਤ ਸਮਝੀਂ ਮੈਂ ਨਿਕਲ ਗਿਆ। ਜੇ ਇੱਕ ਕਦਮ, ਇੱਕ ਪੈਰ ਵੀ ਤੇਰਾ ਤਿਲਕ ਗਿਆ ਤੇ ਜਿਹੜਾ ਦਲਦਲ ਹੈ ਉਹਦੇ ਛਿੱਟੇ ਤਨ ਤੇ ਪੈ ਗਏ ਤੇ 99 ਵੀ ਨਿਫਲ ਚਲੇ ਜਾਣ। ਆਓ ਇੱਕ ਦੂਜੇ ਲਈ ਅਰਦਾਸ ਕਰੀਏ।
ਸਤਿਗੁਰੂ ਅਡੋਲਤਾ ਬਖਸ਼ੇ। ਮੈਨੂੰ ਪਤਾ ਹੈ ਮੇਰੇ ਤੋਂ ਬਾਅਦ ਕੀਰਤਨੀਏ ਗੁਰਸਿੱਖ ਕਵੀਸ਼ਰ ਸਾਹਿਬ ਆ ਚੁੱਕੇ ਨੇ। ਮੈਂ ਜ਼ਿਆਦਾ ਸਮਾਂ ਨਹੀਂ ਲਾਵਾਂਗਾ, ਕਿਉਂਕਿ ਹਰ ਬੁਲਾਰੇ ਨੇ ਆਪ ਜੀ ਦੇ ਦਰਸ਼ਨ ਕਰਨੇ ਨੇ। ਗੁਰੂ ਸਾਹਿਬ ਕਿਰਪਾ ਕਰਨ, ਗੁਰੂ ਬਖਸ਼ੀ ਫਤਿਹ। ਅਦਬ ਸਹਿਤ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਨਮਾਨਯੋਗ ਭਾਈ ਸਾਹਿਬ ਜੀ ਗਿਆਨੀ ਭਗਵਾਨ ਸਿੰਘ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਿਫਤ ਦੇ ਵਿੱਚ ਸ਼ਬਦ ਕਹਿ ਰਹੇ ਸਨ। ਦਾਸ ਦੇ ਮਨ ਚ ਆਇਆ, ਪਿਛਲੇ ਦਿਨੀਂ ਮੈਂ ਇਹ ਕਥਾ ਮਾਛੀਵਾੜਾ ਸਾਹਿਬ ਵੀ, ਹਜ਼ੂਰ ਸਾਹਿਬ ਵੀ ਇਸ ਦੇ ਹਵਾਲੇ ਦਿੱਤੇ ਸਨ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਿਫਤ ਵਿੱਚ ਸਿੱਖ ਵਿਦਵਾਨਾਂ ਨੇ ਬਹੁਤ ਕੁਝ ਲਿਖਿਆ ਹੈ, ਗੈਰ ਸਿੱਖ ਵਿਦਵਾਨਾਂ ਨੇ ਵੀ ਬਹੁਤ ਕੁਝ ਲਿਖਿਆ ਹੈ, ਸ਼ਰਧਾ ਵਾਲਿਆਂ ਨੇ ਵੀ ਬਹੁਤ ਕੁਝ ਲਿਖਿਆ ਹੈ ਤੇ ਵਿਰੋਧ ਕਰਨ ਵਾਲੇ ਦੁਸ਼ਮਣ ਬਿਰਤੀ ਵਾਲਿਆਂ ਨੇ ਵੀ ਲਿਖਿਆ ਹੈ। ਇਹ ਦੁਸ਼ਮਣ ਸ਼ਬਦ ਮੈਂ ਇੱਕ ਵਾਰ ਇੱਥੇ ਅਰਥ ਕਰਕੇ ਗਿਆ ਸਾਂ। ਅਸੀਂ ਅਕਸਰ ਸ਼ਬਦ ਵਰਤਨੇ ਖਾਂ ਵੈਰੀ, ਪਰ ਜੇ ਕੋਸ਼ ਵਿੱਚ ਦੁਸ਼ਮਣ ਦੇ ਲਫ਼ਜ਼ੀ ਅਰਥ ਪੜ੍ਹੋ ਤੇ ਇਹਦੇ ਅਰਥ ਨੇ ਦੂਸ਼ਿਤ ਹੈ ਮਨ ਜਿਸ ਕਾ। ਦੁਸ਼ਮਣ ਦਾ ਅਰਥ ਹੈ ਜਿਸ ਬੰਦੇ ਦਾ ਮਨ ਦੂਸ਼ਿਤ ਹੋ ਚੁੱਕਾ ਹੈ, ਭ੍ਰਸ਼ਟ ਚੁੱਕਾ ਹੈ। ਇਸੇ ਕਰਕੇ ਯਾਦ ਰੱਖਿਓ, ਗੁਰੂ ਕਿਸੇ ਦਾ ਦੁਸ਼ਮਣ ਨਹੀਂ, ਕਿਉਂਕਿ ਗੁਰੂ ਦਾ ਮਨ ਕਦੀ ਦੂਸ਼ਿਤ ਨਹੀਂ ਹੁੰਦਾ। ਸ਼ਬਦ ਜਿਹੜਾ ਵਰਤਨੇ, ਜਿਸ ਦੇ ਅੰਦਰ ਦੂਸ਼ਣ ਨਹੀਂ। ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਸਿਫਤ ਸਿੱਖ ਵਿਦਵਾਨਾਂ ਨੇ, ਗੈਰ ਸਿੱਖ ਵਿਦਵਾਨਾਂ ਨੇ, ਜਿਹੜੇ ਵਿਰੋਧ ਵਿੱਚ ਖਲੋਤੇ ਉਹਨਾਂ ਨੇ ਵੀ ਕੀਤੀ, ਉਹਨਾਂ ਨੇ ਵੀ ਸ਼ਬਦ ਵਰਤੇ। ਮੈਂ ਆਪ ਜੀ ਨੂੰ ਇੱਕ ਬੇਨਤੀ ਕਰਾਂ, ਭਾਈ ਗੁਰਦਾਸ ਸਾਹਿਬ ਜੀ ਦੂਜੇ, ਜਿਨ੍ਹਾਂ ਦੀ ਰਚਨਾ ਅਸੀਂ ਅਕਸਰ ਪੜ੍ਹਦੇ ਹਾਂ, ਹਾਲਾਂਕਿ ਉਹਨਾਂ ਦਾ ਜਿਹੜਾ ਸ਼ਬਦ ਹੈ, ਉਹਨਾਂ ਦੀ ਪੌੜੀ ਹਰਿਮੰਦਰ ਸਾਹਿਬ ਵਿੱਚ ਨਹੀਂ ਗਾਈ ਜਾਂਦੀ। ਕਦੀ ਤੁਸੀਂ ਹਰਿਮੰਦਰ ਸਾਹਿਬ ਵਿੱਚ ਇਹ ਕੀਰਤਨ ਨਹੀਂ ਸੁਣਿਆ ਕਿ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ? ਤੇ ਸੱਚੀ ਮੁੱਚੀ ਉੱਥੇ ਸਿੱਖ ਰਹਿਤ ਮਰਿਆਦਾ ਅਨੁਸਾਰ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਦਸ਼ਮੇਸ਼ ਸਤਿਗੁਰੂ ਦੇ ਬਚਨ, ਉਹਨਾਂ ਦੀ ਬਾਣੀ, ਭਾਈ ਗੁਰਦਾਸ ਸਾਹਿਬ ਦੀ ਰਚਨਾ ਚ ਕਬਿੱਤ, ਸੋਰਠੇ, ਦੋਹਰੇ ਤੇ ਵਾਰਾਂ ਰੂਪ ਹੈ। ਤੇ ਚੌਥਾ ਸ਼੍ਰੀਮਾਨ ਭਾਈ ਸਾਹਿਬ ਭਾਈ ਨੰਦ ਲਾਲ ਜੀ ਦੀ ਰਚਨਾ। ਤੇ ਬਹੁਤ ਚੰਗੀ ਗੱਲ ਹੈ ਕਿ ਇੱਕ ਇੱਕ ਕਾਇਦਾ ਕਾਨੂੰਨ ਬਣਿਆ। ਮੈਂ ਪਿਛਲੇ ਦਿਨ ਇਹ ਅਰਜ਼ ਕੀਤੀ, ਜਿੰਨੀ ਕੁ ਸਮਝ ਪਏ, ਇਹਨੂੰ ਨੈਗੇਟਿਵ ਨਾ ਲੈ ਕੇ ਜਾਇਓ।
ਕੀਰਤਨ ਸ਼ੁਰੂ ਹੁੰਦਾ ਹੈ, ਕਿਉਂਕਿ ਹਰ ਚੀਜ਼ ਦੇ ਵਿੱਚ ਆਹਿਸਤਾ ਆਹਿਸਤਾ ਨਿਗਾਰ ਆ ਰਿਹਾ ਹੈ। ਜਿਵੇਂ ਤੰਤੀ ਸਾਜ਼ਾਂ ਦਾ ਜ਼ਿਕਰ ਭਾਈ ਸਾਹਿਬ ਕਰ ਰਹੇ ਸਨ, ਜਿਨ੍ਹਾਂ ਨੇ ਕਦੀ ਰਬਾਬੀਆਂ ਬਾਰੇ ਪੜ੍ਹਿਆ ਹੋਵੇ, ਰਬਾਬੀ ਪ੍ਰਮਾਣ ਦਿੰਦੇ ਸਨ। ਪਹਿਲਾਂ ਸ਼ਬਦ ਮੁਕੰਮਲ ਕੀਤਾ ਜਾਂਦਾ ਸੀ। ਜਿਹੜਾ ਸ਼ਬਦ ਸ਼ੁਰੂ ਕਰਨਾ, ਉਹਨੂੰ ਕੀਰਤਨ ਵਿੱਚ ਮੁਕੰਮਲ ਕਰਨਾ, ਤੇ ਜਿਹੜਾ ਸ਼ਬਦ ਦੀ ਅਸਥਾਈ ਹੁੰਦੀ ਸੀ, ਫਿਰ ਉਸ ਅਸਥਾਈ ਉੱਤੇ ਢੁਕਵੇਂ ਪ੍ਰਮਾਣ ਦਿੱਤੇ ਜਾਂਦੇ ਸਨ। ਤੇ ਪ੍ਰਮਾਣ ਉਹੀ ਦੇ ਸਕੇਗਾ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਅਭਿਆਸ ਕਰਦਾ ਹੋਵੇ, ਕਿਉਂਕਿ ਪ੍ਰਮਾਣ ਦੇਣ ਲਈ ਉਹਦੇ ਲਈ ਸਮਝ ਚਾਹੀਦੀ ਹੈ। ਇਹ ਰਬਾਬੀ ਇਸ ਤਰ੍ਹਾਂ ਕਰਦੇ ਸਨ। ਮੈਂ ਬੇਨਤੀ ਕਰਾਂ, ਹੁਣ ਸਮਾਂ ਆਇਆ, ਬਹੁਤ ਕੁਝ ਬਦਲ ਗਿਆ। ਅੱਗੇ ਸੀ ਕਥਾ ਪਰਮਾਤਮਾ ਦੀ ਸਿਫਤ, ਅੱਜ ਕਥਾ ਬਣ ਚੁੱਕੀ ਹੈ ਦੁਸ਼ਮਣ ਬਿਰਤੀ। ਮੈਂ ਲਫ਼ਜ਼ ਫਿਰ ਵਰਤਣ ਲੱਗਾ, ਸਿਫਤ ਅਲੋਪ ਹੋ ਚੁੱਕੀ ਹੈ। ਅਸੀਂ ਸਿਰਫ 1-2 ਸਕਿੰਟ ਜੀ ਰਹੇ ਹਾਂ ਅੱਜ ਕੱਲ੍ਹ। ਧਿਆਨ ਨਾਲ ਸੁਣਿਓ, ਕੋਈ ਕਲਿੱਪ ਮੈਂ ਪਾ ਦਿੱਤਾ, ਜਿਹੜੇ ਉਸ ਨਾਲ ਸਹਿਮਤ ਨੇ ਉਹ ਮੈਨੂੰ ਸ਼ਾਬਾਸ਼ ਦੇ ਰਹੇ ਨੇ ਥੱਲੇ ਲਿਖ ਲਿਖ ਕੇ। ਯਾਦ ਰੱਖਿਓ, ਉਹ ਸ਼ਾਬਾਸ਼ ਹਉਮੈ ਦਾ ਰੂਪ ਧਾਰਨ ਕਰ ਚੁੱਕੀ ਹੈ, ਜਿਹਨੂੰ ਕਮੈਂਟ ਕਹਿੰਦੇ ਆ। ਉਹ ਹਉਮੈ ਦਾ ਰੂਪ ਧਾਰਨ ਕੀਤੀ, ਉਹਦੀ ਜ਼ਿੰਦਗੀ ਸਿਰਫ 3-4 ਸਕਿੰਟ ਹੈ, ਉਸ ਤੋਂ ਬਾਅਦ ਉਹਨੇ ਖਤਮ ਹੋ ਜਾਣਾ, ਉਸ ਤੋਂ ਬਾਅਦ ਅੱਗੇ ਕੋਈ ਹੋਰ ਆ ਰਿਹਾ ਹੈ। ਅੱਜ ਕੀਰਤਨ ਵਿੱਚ ਵੀ ਮੈਂ ਕਹਿੰਦਾ ਵਾਹਿਗੁਰੂ ਸ਼ਬਦ ਆਪਾਂ ਵੀ ਜਪਨੇ ਹਾਂ ਜੀ, ਪਰ ਕੀਰਤਨ ਵਿੱਚ ਸ਼ਬਦ ਹੀ ਪ੍ਰਧਾਨ ਹੋਣਾ ਚਾਹੀਦਾ ਹੈ। ਰਾਗ ਦੀਆਂ ਸੁਰਾਂ ਠੀਕ ਹੈ, ਰਾਗ ਹੈ, ਪਰ ਗੁਰਬਾਣੀ ਵਿੱਚ ਰਾਗ ਦੀ ਵਰਤੋਂ ਵਿੱਚ ਵੀ ਸ਼ਬਦ ਦੀ ਪ੍ਰਧਾਨਤਾ ਹੈ, ਰਾਗ ਦੀ ਪ੍ਰਧਾਨਤਾ ਨਹੀਂ, ਕਿਉਂਕਿ ਸ਼ਬਦ ਪ੍ਰਧਾਨ ਹੈ। ਮੈਂ ਭਾਈ ਸਾਹਿਬ ਤੁਸੀਂ ਬੋਲਿਆ, ਮੇਰੇ ਮਨ 'ਚ ਤਾਂ ਆ ਗਿਆ। ਮੈਂ ਇੱਕ ਵਾਰ ਕਿਹਾ, ਸ਼੍ਰੀਮਾਨ ਭਾਈ ਸਾਹਿਬ ਭਾਈ ਬਲਬੀਰ ਸਿੰਘ ਜੀ, ਡਾਕਟਰ ਬਲਬੀਰ ਸਿੰਘ ਜੀ, ਤੇ ਕਿਤਾਬਾਂ ਦੇ ਹਵਾਲੇ ਸਾਡੀ ਮਜਬੂਰੀ ਬਣ ਗਈ ਭਾਈ ਗੁਰਮੁਖ ਸਿੰਘ ਜੀ, ਕਿਉਂਕਿ ਅੱਜ ਬੇਸਮਝ ਬੰਦੇ ਤਰਕ ਕਰਨ ਬੈਠ ਜਾਂਦੇ ਨੇ ਜਿਨ੍ਹਾਂ ਨੇ ਕਦੀ ਜ਼ਿੰਦਗੀ 'ਚ ਕੁਝ ਨਹੀਂ ਪੜ੍ਹਿਆ ਹੁੰਦਾ। ਡਾਕਟਰ ਬਲਬੀਰ ਸਿੰਘ ਜੀ ਲੰਡਨ ਤੋਂ PhD ਕਰਕੇ ਆਏ ਸਨ। ਸ਼੍ਰੀਮਾਨ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਭਰਾਤਾ। ਉਹਨਾਂ ਨੇ ਕਿਤਾਬਾਂ ਉਹਨਾਂ ਦੀਆਂ ਬੜੀਆਂ ਸੋਹਣੀਆਂ ਨੇ।